ਸਤਿ ਸ਼੍ਰੀ ਅਕਾਲ, News eighteen ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਅਮਿਤ ਮਲਹੋਤਰਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਜਜੀਤ ਸਿੰਘ ਦੀ। ਵੱਡੀ ਖਬਰ ਇਸ ਵੇਲੇ ਨਿਕਲ ਕੇ ਆ ਰਹੀ ਹੈ ਕਿ ਲੁੱਕਆਊਟ ਨੋਟਿਸ ਜਾਰੀ ਹੋਣ ਤੋਂ ਬਾਅਦ ਰਾਜਜੀਤ ਸਿੰਘ ਨੇ ਪਹਿਲੀ ਵਾਰ News eighteen Punjab ਤੇ ਆਪਣੀ ਚੁੱਪੀ ਤੋੜੀ ਹੈ। News eighteen Punjab ਦੇ ਸਾਹਮਣੇ ਮੋਗਾ ਦੇ ਸਾਬਕਾ SSP ਨੇ ਆਪਣੀ ਚੁੱਪੀ ਤੋੜਦਿਆਂ ਕਿਹਾ ਕਿ ਅਦਾਲਤੀ ਹੁਕਮਾਂ ਤੱਕ ਦੇਸ਼ ਛੱਡ ਕੇ ਮੈਂ ਕਿਤੇ ਨਹੀਂ ਜਾਵਾਂਗਾ, ਮੈਂ ਸ਼ਹੀਦ ਪਰਿਵਾਰ ਚੋਂ ਹਾਂ, ਕੋਈ ਭਗੌੜਾ ਨਹੀਂ। ਇਹ ਕਹਿਣਾ ਹੈ ਰਾਜਜੀਤ ਸਿੰਘ ਦਾ। ਤੁਹਾਨੂੰ ਦੱਸ ਦਈਏ, ਸੋਮਵਾਰ ਨੂੰ ਆਈਜੀ ਹੈੱਡਕੁਆਟਰ ਦੇ ਕੋਲ ਆਪਣਾ ਪਾਸਪੋਰਟ ਜਮ੍ਹਾਂ ਕਰਵਾਉਣ ਦੀ ਗੱਲ ਕਹਿੰਦੇ ਵੀ ਵਿਖਾਈ ਦਿੱਤੇ ਰਾਜਜੀਤ ਸਿੰਘ। ਮੇਰੀ ਕੋਈ ਵੀ ਜਾਇਦਾਦ ਨਜਾਇਜ਼ ਨਹੀਂ ਹੈ। ਵਿਜੀਲੈਂਸ ਨੇ ਤੁਹਾਨੂੰ ਦੱਸ ਦਈਏ ਰਾਜਜੀਤ ਸਿੰਘ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕੀਤਾ ਹੈ। ਦੋ ਹਜ਼ਾਰ ਪੰਦਰਾਂ ਦੇ ਮਾਮਲੇ 'ਚ ਇਹ ਲੁੱਕਆਊਟ ਨੋਟਿਸ ਜਾਰੀ ਹੋਇਆ। ਇਸ ਵੇਲੇ ਅੰਮ੍ਰਿਤਸਰ 'ਚ ਹਾਂ। ਰਾਜਜੀਤ ਸਿੰਘ ਨੇ ਆਪਣੀ ਵੀਡੀਓ ਜਾਰੀ ਕਰਕੇ ਆਪਣੇ News eighteen Punjab ਦੇ ਨਾਲ ਆਪਣਾ ਬਿਆਨ ਸਾਂਝਾ ਕਰਕੇ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਮੈਂ ਇਸ ਵੇਲੇ ਅੰਮ੍ਰਿਤਸਰ 'ਚ ਹਾਂ। ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਤੋਂ ਬਾਅਦ ਸੋਮਵਾਰ ਨੂੰ ਮੈਂ ਆਪਣਾ ਪਾਸਪੋਰਟ ਸਰੈਂਡਰ ਕਰਾਂਗਾ। ਰਾਜਜੀਤ ਸਿੰਘ ਤੇ ਤੁਹਾਨੂੰ ਦੱਸ ਦਈਏ ਡਰੱਗ ਤਸਕਰਾਂ ਦੀ ਮਦਦ ਕਰਨ ਦੇ ਇਲਜ਼ਾਮ ਲੱਗੇ। ਹਾਲਾਂਕਿ ਮਾਮਲਾ ਕੋਰਟ ਦੇ ਵਿੱਚ ਚੱਲ ਰਿਹਾ, ਪਰ ਇਸੇ ਵਿਚਾਲੇ ਦੇਸ਼ ਛੱਡ ਕੇ ਭੱਜ ਸਕਦੇ ਨੇ ਰਾਜ ਸਿੰਘ, ਅਜਿਹਾ ਖਦਸ਼ਾ ਜਤਾਇਆ ਗਿਆ ਤੇ ਇਸੇ ਖਦਸ਼ੇ ਦੇ ਚਲਦਿਆਂ ਰਾਜਜੀਤ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ। ਪਰ ਮੈਂ ਭਗੌੜਾ ਨਹੀਂ ਹਾਂ, ਇਹ ਕਹਿਣਾ ਹੈ ਰਾਜਜੀਤ ਸਿੰਘ ਦਾ। ਮੈਂ ਦੇਸ਼ ਛੱਡ ਕੇ ਨਹੀਂ ਜਾਵਾਂਗਾ, ਰਾਜਜੀਤ ਸਿੰਘ ਨੇ ਸਾਫ਼ ਕਰ ਦਿੱਤਾ ਹੈ। ਰਾਜਜੀਤ ਸਿੰਘ ਨੇ ਕਿਹਾ ਕਿ ਉਹ ਸੋਮਵਾਰ ਨੂੰ ਆਪਣਾ ਪਾਸਪੋਰਟ ਸਰੈਂਡਰ ਕਰ ਦੇਣਗੇ। ਅਦਾਲਤੀ ਹੁਕਮਾਂ ਦਾ ਉਹ ਪੂਰਾ ਸਨਮਾਨ ਕਰਦੇ ਨੇ, ਜੋ ਕੁਝ ਵੀ ਫੈਸਲਾ ਆਏਗਾ ਉਹ ਉਹਦਾ ਸਾਹਮਣਾ ਕਰਨਗੇ। ਕੀ ਕੁਝ ਕਹਿੰਦੇ ਵਿਖਾਈ ਦਿੱਤੇ ਰਾਜਜੀਤ ਸਿੰਘ, ਆਓ ਸੁਣਦੇ ਹਾਂ।
ਕਲੀਅਰ ਕਰ ਦੇਣਾ ਚਾਹੁੰਦਾ ਆ ਵੀ ਮੈਂ ਕਿਤੇ ਬਾਹਰ ਨਹੀਂ ਜਾ ਰਿਹਾ। ਮੈਂ ਇਸ ਟਾਈਮ ਅੰਮ੍ਰਿਤਸਰ ਪ੍ਰੈਜ਼ੈਂਟ ਆ। ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਆਇਆ ਸੀ। ਮੇਰੇ ਮੇਰੀ ਮਹੀਨੇ 'ਚ ਇੱਕ ਵਾਰੀ ਰੂਟੀਨ ਹੈ, ਮੈਂ ਇੱਥੇ ਆ ਕੇ ਮੱਥਾ ਟੇਕਦਾ ਹਾਂ। ਮੈਂ ਇਹ ਬੇਨਤੀ ਕਰਦਾ ਹਾਂ ਵੀ ਮੈਂ ਸੋਮਵਾਰ ਨੂੰ ਉਹ ਪੰਜਾਬ ਪੁਲਿਸ ਹੈੱਡਕੁਆਟਰ ਜਾ ਕੇ ਆਈਜੀ ਹੈੱਡਕੁਆਟਰ ਸਾਹਿਬ ਸਰਦਾਰ ਜਤਿੰਦਰ ਸਿੰਘ ਔਲਖ ਕੋਲੇ ਆਪਣਾ ਜਿਹੜਾ ਪਾਸਪੋਰਟ ਆ, ਉਹ ਮੈਂ ਖੁਦ ਵਲੰਟੈਰਲੀ ਜਮ੍ਹਾਂ ਕਰਾ ਦੂੰਗਾ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਖਿਲਾਫ ਇੱਕ ਵਨ ਸਾਈਡਡ ਪ੍ਰੋਪੇਗੈਂਡਾ ਚੱਲ ਰਿਹਾ ਹੈ। ਮੈਂ ਬਿਲਕੁਲ ਟੋਟਲ ਬੇਕਸੂਰ ਹਾਂ, ਕਿਉਂਕਿ ਇਹ ਜਿਹੜਾ ਕੇਸ ਹੈ, ਇਹ ਮਾਨਯੋਗ ਹਰਿਆਣਾ high court, Punjab and Haryana Haryana high court ਦੇ ਵਿੱਚ ਪੈਂਡਿੰਗ ਆ। ਇਹਦੀ ਅਗਲੀ ਤਰੀਕ ਪੱਚੀ ਜੁਲਾਈ ਆ। ਇਸ ਕਰਕੇ ਮੈਂ ਕੇਸ ਬਾਰੇ ਬਹੁਤੀ ਡਿਟੇਲ 'ਚ ਗੱਲ ਨਹੀਂ ਕਰ ਸਕਦਾ, ਕਿਉਂਕਿ ਕੇਸ ਪਹਿਲਾਂ ਹੀ ਕੋਰਟ ਦੇ ਵਿੱਚ ਸਬਜੂਡਿਸ ਹੈ। ਮੈਂ ਬਿਲਕੁਲ ਬੇਕਸੂਰ ਹਾਂ। ਇਹ ਜੋ ਵੀ ਪ੍ਰੋਪੇਗੈਂਡਾ ਮੇਰੇ ਖਿਲਾਫ ਕੀਤਾ ਜਾ ਰਿਹਾ ਆ, ਇੱਕ ਟੀਵੀ ਚੈਨਲ ਦੇ ਵਿੱਚ ਜਿੰਨੀਆਂ ਵੀ ਪ੍ਰਾਪਰਟੀਆਂ ਦਿਖਾਈਆਂ ਜਾ ਰਹੀਆਂ ਨੇ, ਇਹਨਾਂ ਸਾਰਿਆਂ ਦੀ ਮੈਂ ਟਾਈਮ ਟੂ ਟਾਈਮ ਵੀਹ ਸੌ ਬਾਰਾਂ ਤੇਰਾਂ ਦੇ ਵਿੱਚ ਪੰਜਾਬ ਸਰਕਾਰ ਕੋਲੋਂ ਵੇਚਣ ਦੀ ਤੇ ਖਰੀਦਣ ਕਿ ਮੈਂ ਇੱਕ ਸ਼ਹੀਦ ਪਰਿਵਾਰ ਦਾ ਮੁੰਡਾ ਹਾਂ। ਮੈਂ ਭਰਤੀ ਹੋਣ ਤੋਂ ਪਹਿਲਾਂ ਕੈਨੇਡਾ ਜਾ ਰਿਹਾ ਸੀ। ਦੋ ਅਗਸਤ ਉੱਨੀ ਸੌ ਇਕਾਨਵੇਂ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਦੇ ਅੱਤਵਾਦੀਆਂ ਨੇ ਮੇਰੇ ਘਰ ਵਿੱਚ ਵੜ ਕੇ ਅੰਨ੍ਹੇਵਾਹ ਫਾਇਰਿੰਗ ਕੀਤੀ। ਮੈਂ ਉਸ ਟਾਈਮ ਆਪਣੇ ਘਰ ਮੌਜੂਦ ਸੀ, ਪਰ ਫਾਇਰਿੰਗ ਦੇ ਵਿੱਚ ਮੇਰੀ ਮਾਂ, ਮੇਰੀ ਮਦਰ ਤੇ ਮੇਰੀ ਸਿਸਟਰ ਨੂੰ ਗੋਲੀਆਂ ਲੱਗ ਗਈਆਂ ਤੇ ਉਹ ਉਹਨਾਂ ਦੀ ਡੈਥ ਹੋ ਗਈ। ਔਰ ਮੈਂ ਇੱਥੇ ਇਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਮੈਂ ਮੇਰੇ brother in law major H P S Sandhu Srinagar ਦੇ ਵਿੱਚ ਇੱਕ ਐਂਬੁਸ਼ ਦੇ ਵਿੱਚ ਮਾਰੇ ਗਏ। ਉਹ ਮਿਲਟਰੀ ਦੇ ਵਿੱਚ ਮੇਜਰ ਸਨ, ਉਹਨਾਂ ਨੂੰ ਵੀ ਸ਼ੌਰਿਆ ਚੱਕਰ ਮਿਲਿਆ ਸੀ। ਮੈਂ ਸ਼ਹੀਦ ਪਰਿਵਾਰ ਦੇ ਵਿੱਚੋਂ ਆ। ਮੈਂ ਆਪਣੇ ਮੁਲਕ ਦਾ, ਆਪਣੇ ਵਤਨ ਦਾ ਵਫਾਦਾਰ ਸਿਪਾਹੀ ਆ, ਕਦੇ ਵੀ ਨਹੀਂ ਭੱਜਾਂਗਾ ਔਰ ਬਿਲਕੁਲ ਮੇਰਾ ਕੋਈ ਬਾਹਰ ਜਾਣ ਦਾ ਕੋਈ ਇਰਾਦਾ ਨਹੀਂ ਹੈ। ਜਦ ਤੱਕ ਇਹ ਕੇਸ ਖਤਮ ਨਹੀਂ ਹੋ ਜਾਂਦਾ, ਤਦ ਤੱਕ ਮੈਂ ਕਿਤੇ ਨਹੀਂ ਜਾਵਾਂਗਾ। ਮੈਂ ਆਪਣੇ ਡੈਡ ਦੀਆਂ, ਆਪਣੇ ਫਾਦਰ ਸਾਹਿਬ ਦੀਆਂ, ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਹਨ, ਉਹਨਾਂ ਦੀਆਂ ਮੇਰੀ ਇਨਹੈਰਿਟਡ ਪ੍ਰਾਪਰਟੀ ਵੇਚ ਕੇ ਮੈਂ ਮੋਹਾਲੀ ਸ਼ਿਫਟ ਹੋਇਆ ਸੀ। ਇਸ ਬਾਰੇ ਟੋਟਲ ਜਿਹੜੀ ਇਨਕੁਆਰੀ ਹੈ, ਉਹ ਹਾਈ ਮਾਨਯੋਗ ਹਰਿਆਣਾ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਰਵਾਈ ਸੀ ਐਸਆਈਟੀ ਤੋਂ, ਔਰ ਐਸਆਈਟੀ ਦੇ ਤਿੰਨ ਮੈਂਬਰ ਸਾਹਿਬਾਨ ਸੀ, ਜਿਨ੍ਹਾਂ ਨੂੰ ਹੈੱਡ ਸ਼੍ਰੀ ਸਿਧਾਰਥ ਚੱਟੋਪਾਧਿਆ ਡੀਜੀਪੀ ਸਾਹਿਬ ਨੇ ਕੀਤਾ ਸੀ, ਨਾਲ ਸ਼੍ਰੀ ਪ੍ਰਬੋਧ ਕੁਮਾਰ ਜੀ ਔਰ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਨ। ਉਹਨਾਂ ਨੇ ਮੇਰੀ ਇਹਨਾਂ ਸਾਰੇ ਐਲੀਗੇਸ਼ਨਾਂ ਦੇ ਵਿੱਚ ਜਿਹੜੀ ਇਨਕੁਆਰੀ ਕਰਕੇ ਰਿਪੋਰਟ ਜਿਹੜੀ ਹੈ ਅੱਠ ਮਈ ਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦੇ ਦਿੱਤੀ ਹੈ। ਮੇਰੀ ਨੈਕਸਟ ਕੇਸ ਦੀ ਤਰੀਕ ਜਿਹੜੀ ਹੈ ਪੱਚੀ ਜੁਲਾਈ ਹੈ। ਮੈਨੂੰ ਹਿੰਦੁਸਤਾਨ ਤੇ ਹਿੰਦੁਸਤਾਨ ਦੇ ਸੰਵਿਧਾਨ ਤੇ ਪੂਰਨ ਭਰੋਸਾ ਆ ਔਰ ਮੈਨੂੰ ਕੋਰਟ ਦੀ ਪ੍ਰੋਸੀਡਿੰਗ ਤੇ ਪੂਰਾ ਭਰੋਸਾ ਆ। ਜੋ ਵੀ ਕੋਰਟ ਫੈਸਲਾ ਸੁਣਾਏਗੀ, ਮੈਨੂੰ ਸਿਰ ਮੱਥੇ ਪ੍ਰਵਾਨ ਹੋਏਗਾ। ਮੈਂ ਇੱਕ ਵਾਰੀ ਫੇਰ ਦੁਹਰਾ ਦੇਣਾ ਚਾਹੁੰਦਾ ਆ, ਮੈਂ ਗੁਰੂ ਦੀ ਪਵਿੱਤਰ ਨਗਰੀ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠਾ। ਮੈਂ ਬਿਲਕੁਲ ਵੀ ਕਿਤੇ ਨਹੀਂ ਜਾਊਂਗਾ ਜਦ ਤੱਕ ਮੈਂ ਇਹ ਦੇਸ਼ ਕੀ, ਮੈਂ ਪੰਜਾਬ ਛੱਡ ਕੇ ਨਹੀਂ ਜਾਵਾਂਗਾ ਜਦ ਤੱਕ ਇਹ ਕੇਸ ਦਾ ਫੈਸਲਾ ਨਹੀਂ।
ਤਾਂ ਰਾਜ ਜੀਤ ਸਿੰਘ ਨੂੰ ਤੁਸੀਂ ਸੁਣਿਆ news eighteen Punjab ਤੇ ਚੁੱਪੀ ਤੋੜਦੇ ਵਿਖਾਈ ਦਿੱਤੇ ਰਾਜ ਜੀਤ ਸਿੰਘ। ਸਾਫ਼ ਸਪਸ਼ਟ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਕਿ ਉਹ ਦੇਸ਼ ਕੀ ਪੰਜਾਬ ਵੀ ਛੱਡ ਕੇ ਨਹੀਂ ਜਾਣਗੇ ਜਦ ਤੱਕ ਕੇਸ ਦਾ ਨਿਪਟਾਰਾ ਨਹੀਂ ਹੋ ਜਾਂਦਾ, ਜਦ ਤੱਕ ਕੇਸ ਦਾ ਫੈਸਲਾ ਨਿਕਲ ਕੇ ਨਹੀਂ ਸਾਹਮਣੇ ਆ ਜਾਂਦਾ। ਤੁਹਾਨੂੰ ਦੱਸ ਦਈਏ ਇਹ ਜਿਹੜਾ ਪੂਰਾ ਕੇਸ ਹੈ ਦੋ ਹਜ਼ਾਰ ਪੰਦਰਾਂ ਦਾ ਇੱਕ ਕੇਸ ਹੈ, ਇੱਕ ਡਰੱਗ ਕੇਸ ਦੇ ਵਿੱਚ ਰਾਜ ਜੀਤ ਸਿੰਘ ਦਾ ਨਾਂ ਜੁੜਿਆ। ਉਸ ਤੋਂ ਬਾਅਦ ਕੇਸ ਚੱਲਦਾ ਰਿਹਾ, ਕਈ ਉਤਾਰ ਚੜ੍ਹਾਅ ਇਸ ਦੇ ਵਿੱਚ ਸਾਹਮਣੇ ਆਏ, ਪਰ ਬੀਤੇ ਦਿਨੀ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ, ਖਦਸ਼ਾ ਜਤਾਇਆ ਜਾ ਰਿਹਾ ਸੀ ਰਾਜ ਜੀਤ ਸਿੰਘ ਦੇਸ਼ ਛੱਡ ਕੇ ਜਾ ਸਕਦੇ ਨੇ। ਐਸੇ ਦੇ ਚਲਦਿਆਂ ਵਿਜੀਲੈਂਸ ਨੇ ਉਹਨਾਂ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਸੀ। ਰਾਜ ਜੀਤ ਸਿੰਘ ਹੁਣ ਕੈਮਰੇ ਦੇ ਸਾਹਮਣੇ ਆਏ news eighteen Punjab ਦੇ ਰਾਹੀਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਦੇਸ਼ ਛੱਡ ਕੇ ਨਹੀਂ ਜਾਣਗੇ। ਸੋਮਵਾਰ ਨੂੰ ਆਪਣਾ ਪਾਸਪੋਰਟ ਉਹ ਸਰੈਂਡਰ ਕਰ ਦੇਣਗੇ। ਪੂਰਾ ਮਾਨ ਸਨਮਾਨ ਉਹ ਕਰਦੇ ਨੇ ਕੋਰਟ ਦੇ ਆਦੇਸ਼ਾਂ ਦਾ ਤੇ ਨਾਲ ਹੋਰ ਵੀ ਜਿਹੜੀਆਂ ਵੀ ਚੀਜ਼ਾਂ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਆਉਂਦੀਆਂ ਨੇ, ਉਹ ਕਾਨੂੰਨੀ ਪ੍ਰਕਿਰਿਆ ਦਾ ਪੂਰਾ ਸਨਮਾਨ ਕਰਦੇ ਨੇ।
ਤੇ ਉਧਰ ਹੀ News eighteen Punjab ਦੇ ਸੀਨੀਅਰ ਸੰਪਾਦਕ ਰਿਤੇਸ਼ ਲੱਖੀ ਨੇ ਵੀ ਫੋਨ ਤੇ ਰਾਜਜੀਤ ਸਿੰਘ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ। ਕੀ ਕੁਝ ਕਹਿੰਦੇ ਵਿਖਾਈ ਦਿੱਤੇ ਇਸ ਦੌਰਾਨ ਰਾਜਜੀਤ ਸਿੰਘ, ਆਓ ਸੁਣਦੇ ਹਾਂ।
ਤੁਸੀਂ ਕਹਿੰਦੇ ਹੋ ਕਿ ਹਾਈ ਕੋਰਟ ਜਾਂ ਅਦਾਲਤਾਂ ਦੇ ਵਿੱਚ, ਕਿਉਂਕਿ ਮਾਮਲਾ ਵਿਚਾਰਾਧੀਨ ਹੈ, ਤੁਸੀਂ ਜ਼ਿਆਦਾ ਬਿਆਨ ਨਹੀਂ ਦੇਣਾ ਚਾਹ ਰਹੇ, ਲੇਕਿਨ ਇਸ ਵਕਤ ਪੰਜਾਬ ਦੀ ਜਨਤਾ ਜ਼ਰੂਰ ਸਮਝਣਾ ਚਾਹ ਰਹੀ ਹੈ ਵੀ ਰਾਜਜੀਤ ਸਿੰਘ ਦਾ ਆਪਣਾ ਜਿਹੜਾ ਵਿਊ ਹੈ ਉਹ ਕੀ ਹੈ, ਇਸ ਵਕਤ ਉਹਨਾਂ ਦੇ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਹੋਣ ਦੀ ਨੌਬਤ ਕਿਉਂ ਆਈ?
ਰਿਤੇਸ਼ ਜੀ, ਇਸ ਤਰ੍ਹਾਂ ਹੈ, ਮੇਰਾ ਇਸ ਕਿਸੇ ਵੀ ਕਿਸਮ ਦਾ ਕੋਈ ਵੀ ਰੋਲ ਕਿਸੇ ਵੀ ਮਾੜੇ ਕੰਮ ਦੇ ਵਿੱਚ ਨਹੀਂ ਹੈ। ਮੇਰੀ high court, honourable high court ਨੇ ਇੱਕ ਇਨਕੁਆਇਰੀ ਮਾਰਕ ਕੀਤੀ ਸੀ, ਐਸ I T, ਜਿਹੜੀ ਤਿੰਨ ਮੈਂਬਰਾਂ ਦੀ ਸੀ, ਸ਼੍ਰੀ ਸਿਧਾਰਥ ਚਟੋਪਾਧਿਆ, ਸ਼੍ਰੀ ਪ੍ਰਬੋਧ ਕੁਮਾਰ ਤੇ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਜੀ। ਤਿੰਨੇ ਹੀ ਸੀਨੀਅਰ ਆਈਪੀਐਸ ਅਫਸਰ ਨੇ।
ਜੀ ਜੀ
ਤਿੰਨਾਂ ਨੇ ਮੇਰੀ ਇਨਕੁਆਇਰੀ, ਇਹ ਜਿਹੜੇ ਵੀ ਐਲੀਗੇਸ਼ਨਸ ਮੇਰੇ ਉੱਤੇ ਟੈਲੀਵਿਜ਼ਨ ਚ ਲਾਏ ਜਾ ਰਹੇ ਨੇ, ਇਹਨਾਂ ਦੇ ਸੰਬੰਧੀ, ਸਾਰਿਆਂ ਦੇ ਸੰਬੰਧੀ ਮੇਰੀ ਇਨਕੁਆਇਰੀ ਕਰਕੇ ਅੱਠ ਮਈ ਨੂੰ ਆਨਰੇਬਲ ਹਾਈ ਕੋਰਟ ਦੇ ਵਿੱਚ ਸਬਮਿਟ ਕਰ ਦਿੱਤੀ ਗਈ ਹੈ।
ਹੂੰ
ਮੇਰੀ ਜਿਹੜੀ ਅਗਲੀ ਤਰੀਕ ਕੇਸ ਦੀ ਹੈਗੀ ਉਹ ਪੱਚੀ ਜੁਲਾਈ ਹੈ ਤੇ ਮੇਰਾ ਇਸ ਦੇ ਵਿੱਚ ਕੋਈ ਕਸੂਰ ਨਹੀਂ ਹੈ, ਮੈਂ ਬਿਲਕੁਲ ਬੇਕਸੂਰ ਹਾਂ ਔਰ ਜੋ ਵੀ ਅਦਾਲਤ ਫੈਸਲਾ ਦੇਗੀ ਮੈਂ ਉਹਨੂੰ ਸਿਰ ਮੱਥੇ ਪ੍ਰਵਾਨ ਕਰਾਂਗਾ।
ਹੂੰ ਇਹਦੇ ਵਿੱਚ ਇੱਕ ਜਿਹੜਾ ਵੱਡਾ ਵਿਊ ਹੈਗਾ ਵੀ ਪੰਜਾਬ ਸਰਕਾਰ ਤੇ ਜਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ, ਪੰਜਾਬ ਦੇ ਡੀਜੀਪੀ ਸੁਰੇਸ਼ ਅਰੋੜਾ ਤੇ ਪੰਜਾਬ ਦੇ ਏਡੀਜੀਪੀ ਜਿਹੜੇ ਹੈਗੇ ਨੇ ਦਿਨਕਰ ਗੁਪਤਾ, ਉਹਨਾਂ ਤੇ ਵੀ ਉਂਗਲੀਆਂ ਉੱਠੀਆਂ ਨੇ। ਸਪੈਸ਼ਲ ਟਾਸਕ ਫੋਰਸ ਹੋਵੇ ਜਾਂ ਫਿਰ ਇਸ ਮਾਮਲੇ ਦੀ ਐਸਟੀਐਫ ਹੋਵੇ, ਉਹਨਾਂ ਨੇ ਇਸ ਕਿਸਮ ਦੇ ਸਵਾਲ ਖੜੇ ਕੀਤੇ ਹੈਗੇ ਨੇ ਵੀ ਸ਼ਾਇਦ ਤੁਹਾਡੀ ਕੋਈ ਕੰਪਲਿਸਿਟੀ ਸੀਗੀ ਜਾਂ ਫਿਰ ਇਹ ਵੀ ਗੱਲ ਹੈਗੀ ਪੰਜਾਬ ਸਰਕਾਰ ਤੁਹਾਨੂੰ ਸ਼ੀਲਡ ਕਰਨਾ ਚਾਹ ਰਹੀ ਹੈ। ਅੱਜ ਜਦੋਂ ਅਸੀਂ ਇਸ ਪ੍ਰੈਸ ਬਿਆਨ ਨੂੰ ਸਮਝਿਆ ਹੈਗਾ, ਪੰਜਾਬ ਸਰਕਾਰ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਹੈਗਾ, ਇਹ ਸਮਝ ਵਿੱਚ ਆਂਦਾ ਹੈਗਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਉੱਤੇ ਦਬਾਅ ਹੈਗਾ ਵੀ ਤੁਹਾਨੂੰ ਸ਼ੀਲਡ ਜਿਹੜਾ ਹੈਗਾ ਜਾਂ ਤੁਹਾਨੂੰ ਅਨਡਿਊ ਜਿਹੜੀ ਫੇਵਰ ਹੈਗੀ ਉਹ ਦਿੱਤੀ ਜਾ ਰਹੀ ਹੈਗੀ ਹੈ। ਇਹਦੇ ਵਿੱਚ ਕਿੰਨੀ ਸੱਚਾਈ ਹੈ?
ਸਰ, ਇਹਦੇ ਵਿੱਚ ਕੋਈ ਸੱਚਾਈ ਨਹੀਂ ਆ। ਮੈਂ ਅੱਗੇ ਤੁਹਾਨੂੰ ਕਿਹਾ ਵੀ ਜਿਹੜੇ ਇਹ ਐਲੀਗੇਸ਼ਨਸ ਮੇਰੇ ਤੇ ਲਾਏ ਜਾ ਰਹੇ ਨੇ, ਇਹਦੀ ਰਿਪੋਰਟ ਤਾਂ ਅੱਠ ਮਈ ਨੂੰ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਜਾ ਚੁੱਕੀ ਹੈ ਔਰ ਇਹਦੇ ਉੱਤੇ ਹਾਈ ਕੋਰਟ ਨੇ ਡਿਸਾਈਡ ਕਰਨਾ ਆ।
ਹੂੰ
ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਜਨਤਾ ਦੇ ਸਾਹਮਣੇ ਹੋ ਜਾਣਾ ਹੈ। ਪੱਚੀ ਜੁਲਾਈ ਤਰੀਕ ਹੈ ਜੀ।
ਹੂੰ
ਮੇਰੀ ਕਿਸੇ ਨਾਲ ਕੋਈ ਕੰਪਲੀਸਿਟੀ ਨਹੀਂ ਆ।
ਹੂੰ
ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਆ। ਸਿਰਫ ਵਨ ਸਾਈਡਡ ਇਹ ਪ੍ਰੋਪੋਗੈਂਡਾ ਆ। ਸਮਾਂ ਦੱਸੇਗਾ ਮੈਂ ਕਸੂਰਵਾਰ ਹਾਂ ਕਿ ਨਹੀਂ।
ਇੱਕ ਆਖਰੀ ਕੁਐਸਚਨ ਮੇਰਾ, ਇੱਕ ਇੰਦਰਜੀਤ ਸਿੰਘ ਇੰਸਪੈਕਟਰ ਹੈਗੇ ਨੇ ਜਿਨ੍ਹਾਂ ਦੀ ਕੀ ਸਮਝਿਆ ਜਾ ਰਿਹਾ ਵੀ ਉਹਨਾਂ ਦੇ ਲੈਬ ਰਿਪੋਰਟ ਦੇ ਵਿੱਚ ਗੜਬੜੀਆਂ ਕਰਨ ਦੇ ਵਿੱਚ ਕੁਝ ਅਕਿਊਜ਼ਡ ਜਿਹੜੇ ਦੋਸ਼ੀ ਸਨ ਨਸ਼ੇ ਦੇ ਵਪਾਰ ਦੇ, ਜਾਂ ਉਹਨਾਂ ਨੇ ਵੱਡੀਆਂ ਪੈਸੇ ਦੇ ਕੇ ਰਿਸ਼ਵਤ ਦੇ ਕੇ ਛੁੱਟਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ, ਤੁਹਾਡੀ ਰਾਏ ਦੇ ਉੱਤੇ ਹੋਇਆ ਹੈ। ਇੰਦਰਜੀਤ ਸਿੰਘ ਖੁਦ ਅਰੈਸਟਡ ਹੈਗੇ ਨੇ ਜਾਂ ਉਹਨਾਂ ਨੇ ਇਸ ਕਿਸਮ ਦੀ ਗੱਲ ਕੁਝ ਇੰਕਸ਼ਾਫ ਕੀਤੇ ਹੈਗੇ ਨੇ। ਇਹ ਜਿਹੜੀਆਂ ਗੱਲਾਂ ਬਾਤਾਂ ਮੈਂ ਸਮਝ ਸਕਦਾ ਵੀ ਪੂਰਾ ਮਾਮਲਾ ਅਦਾਲਤ ਮਾਨਯੋਗ ਨਿਆਂਪਾਲਿਕਾ ਦੇ ਵਿਚਾਰਾਧੀਨ ਹੈਗਾ, ਲੇਕਿਨ ਕਿਉਂਕਿ in the larger interest of the justice, of the natural justice that prevails, ਮੈਂ ਤੁਹਾਡੇ ਤੋਂ ਇਹ ਜ਼ਰੂਰ ਜਾਣਨਾ ਚਾਹਾਂਗਾ ਵੀ ਤੁਸੀਂ ਇਸ ਦੇ ਬਾਰੇ ਕੁਝ ਗਿਆਨ ਦੇਣਾ ਚਾਹੋਗੇ ਵੀ ਤੁਹਾਡੀ ਕੀ ਭੂਮਿਕਾ ਰਹੀ, ਕਿਉਂਕਿ ਵੱਡਾ ਸਵਾਲ ਤੁਹਾਡੇ ਤੇ ਆ ਰਿਹਾ ਹੈ, being the S S P of Moga at that point in time, ਤੁਹਾਡੇ ਤੇ ਜ਼ਿੰਮੇਵਾਰੀ ਖੜ ਰਹੀ ਹੈ।
ਸਰ, ਇਸ ਤਰ੍ਹਾਂ ਹੁੰਦਾ, ਜਦੋਂ ਵੀ ਕੋਈ ਪਰਚਾ ਦਰਜ ਹੁੰਦਾ ਹੈ ਕਿ ਜਦੋਂ ਤੁਸੀਂ SSP ਲੱਗਦੇ ਹੋ, ਜ਼ਿਲ੍ਹੇ ਦੇ ਵਿੱਚ ਬੜੇ ਹੀ ਪਰਚੇ ਦਰਜ ਹੁੰਦੇ ਨੇ। ਕਿਸੇ ਜ਼ਿਲ੍ਹੇ ਦੇ ਵਿੱਚ ਪੰਦਰਾਂ ਸੌ ਪਰਚਾ ਦਰਜ ਹੁੰਦਾ, ਕਿਸੇ ਦੇ ਵਿੱਚ ਦੋ ਹਜ਼ਾਰ ਪਰਚਾ ਦਰਜ ਹੁੰਦਾ, ਵੱਖਰੇ ਵੱਖਰੇ ਫਿਗਰਸ ਹੁੰਦੇ ਨੇ। ਇਹ ਇਹ ਪਰਚਾ ਵੀਹ ਸੌ ਪੰਦਰਾਂ ਦੇ ਵਿੱਚ ਦਰਜ ਹੋਇਆ ਸੀ। ਅੱਜ ਤੱਕ ਮੈਨੂੰ ਇਹਦੀ ਇਹਦੀ ਜਿਹੜੀ ਇਨਕੁਆਇਰੀ ਹੈ ਉਹ ਵਿਜੀਲੈਂਸ ਕਮਿਸ਼ਨ ਕੋਲ ਚਲੀ ਗਈ ਸੀ। ਇਹਦੇ ਬਾਰੇ ਸਟੇਟਸ ਰਿਪੋਰਟ ਮਾਨਯੋਗ ਹਾਈ ਕੋਰਟ ਨੇ ਐਡਵੋਕੇਟ ਜਨਰਲ ਸਾਹਿਬ ਤੋਂ ਮੰਗੀ ਸੀ। ਇਹਦੀ ਵੀ ਸਟੇਟਸ ਰਿਪੋਰਟ, ਜੋ ਵੀ ਇਹਦੇ ਤੱਥ ਨੇ, ਉਹ ਮਾਨਯੋਗ ਏਜੀ ਸਾਹਿਬ ਵੱਲੋਂ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਵਿੱਚ ਸਬਮਿਟ ਕੀਤੇ ਜਾ ਚੁੱਕੇ ਨੇ।
ਜੀ
ਜੀ, ਇਹਦੇ ਵਿੱਚ ਮੇਰੀ ਕੋਈ ਭੂਮਿਕਾ ਨਹੀਂ ਹੈ।
ਆਖਰੀ ਸਵਾਲ, ਤੁਹਾਨੂੰ ਲੱਗ ਰਿਹਾ ਇਸ ਪੂਰੇ ਮਾਮਲੇ ਦੇ ਵਿੱਚ ਬਿਯੋਂਡ ਜੋ ਰੂਟੀਨ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਸਮਝ ਸਕਦੇ ਹਾਂ ਪੰਜਾਬ ਸਰਕਾਰ ਜਾਂ ਪੰਜਾਬ ਦੀ ਗਵਰਨਰ ਗਵਰਨਮੈਂਟ ਜਿਹੜੀ ਇਸ ਵਕਤ ਹੈਗੀ ਹੈ ਉਸ ਦੇ ਵਿੱਚ ਕਈ ਧੜੇ ਹੈਗੇ ਨੇ, ਖਾਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਅਸੀਂ ਬੜੇ ਵੱਡੇ ਪੱਧਰ ਦੇ ਜਿਹੜੇ ਆਲਾ ਅਧਿਕਾਰੀਆਂ ਦੇ ਵਿੱਚ ਇੱਕ ਦੂਸਰੇ ਤੇ ਦੂਸ਼ਣ ਲਾਉਣ ਦੀਆਂ ਖਬਰਾਂ ਆਈਆਂ। ਸਿਧਾਰਥ ਚਟੋਪਾਧਿਆਇ ਜੀ ਦਾ ਤੁਸੀਂ ਨਾਂ ਖੁਦ ਲਿਆ ਹੈਗਾ, ਉਹਨਾਂ ਨੇ ਆਪਣਾ ਜਿਹੜਾ ਮਤਲਬ ਸਬਮਿਸ਼ਨ ਹੈਗਾ ਹਾਈ ਕੋਰਟ ਦੇ ਵਿੱਚ, ਉਹਦੇ ਵਿੱਚ ਕਈ ਵੱਡੀਆਂ ਗੱਲਾਂ। ਤੁਹਾਨੂੰ ਲੱਗਦਾ ਵੀ ਵੱਡੀ ਕ੍ਰਾਸ ਫਾਇਰਿੰਗ ਦੇ ਵਿੱਚ ਤੁਹਾਨੂੰ ਮੋਹਰਾ ਬਣਾਇਆ ਜਾ ਰਿਹਾ ਹੈ, ਬੜੇ ਵੱਡੇ ਅਫਸਰਾਂ ਦੀ ਲੜਾਈ ਹੈਗੀ ਹੈ, ਪੰਜਾਬ ਦੀ ਅਗਲਾ ਡੀਜੀਪੀ ਕੌਣ ਹੋਏਗਾ ਇਸ ਦੀ ਪੂਰੀ ਲੜਾਈ ਹੈਗੀ, ਜਿਸ ਦੇ ਵਿੱਚ ਕਿ ਛੋਟੇ ਮੋਹਰੇ ਜਿਹੜੇ ਹੈਗੇ ਨੇ ਤੁਹਾਡੇ ਵਰਗੇ ਪਿਸ ਰਹੇ ਨੇ?
ਸਰ, ਇਸ ਤਰ੍ਹਾਂ ਆ, ਮੈਂ ਕਿਸੇ ਧੜੇ ਦਾ ਮੈਂਬਰ ਨਹੀਂ ਆ, ਮੈਂ ਯੂਨੀਫਾਰਮ ਸੋਲਜਰ ਆ ਪੰਜਾਬ ਪੁਲਿਸ ਦਾ। ਮਾਨਯੋਗ ਸਿਧਾਰਥ ਚਟੋਪਾਧਿਆ ਸਰ ਦਾ ਨਾਮ ਮੈਂ ਤਾਂ ਲਿਆ ਕਿਉਂਕਿ ਉਹ ਮੇਰੀ ਕਮੇਟੀ ਦੇ ਚੇਅਰਮੈਨ ਸੀ। ਤੁਸੀਂ ਮੈਨੂੰ ਪੁੱਛਿਆ ਵੀ ਇਨਕੁਆਇਰੀ ਕਿਹਨਾਂ ਨੇ ਕੀਤੀ ਆ, ਇਸ ਕਰਕੇ ਮੈਂ ਚਟੋਪਾਧਿਆ ਸਾਹਿਬ ਦਾ ਨਾਮ ਲਿਆ।
ਜੀ।
ਮੈਂ ਕਿਸੇ ਧੜੇ ਨੂੰ ਬਿਲੋਂਗ ਨਹੀਂ ਕਰਦਾ, ਮੈਂ ਆਪਣਾ ਕੰਮ ਕਰਦਾ, ਜੋ ਜਿੰਨਾ ਮੇਰਾ ਰੈਂਕ ਹੈ ਉਸ ਹਿਸਾਬ ਨਾਲ ਮੈਂ ਆਪਣਾ ਕੰਮ ਕਰਦਾ, ਆਪਣੀ ਮਿਹਨਤ ਕਰਦਾ, ਇਮਾਨਦਾਰੀ ਨਾਲ ਆਪਣੀ ਡਿਊਟੀ ਕਰਦਾ। ਮੈਂ ਕਿਸੇ ਧੜੇ ਨੂੰ ਬਿਲੋਂਗ ਨਹੀਂ ਕਰਦਾ ਤੇ ਮੈਨੂੰ ਇਹ ਸਾਡੇ ਮੈਨੂੰ ਕੋਈ ਇਲਮ ਨਹੀਂ ਇਸ ਬਾਰੇ ਵੀ ਕੋਈ ਧੜੇ ਧੁੜੇ।
ਤਾਂ ਰਾਜ ਜੀਤ ਸਿੰਘ ਦੇ ਨਾਲ news eighteen Punjab ਦੇ ਸੀਨੀਅਰ ਐਡੀਟਰ ਰਿਤੇਸ਼ ਲੱਖੀ ਨੇ ਫੋਨ ਤੇ ਗੱਲਬਾਤ ਕੀਤੀ। ਕੀ ਕੁਝ ਕਹਿੰਦੇ ਵਿਖਾਈ ਦਿੱਤੇ ਰਾਜ ਜੀਤ ਸਿੰਘ, ਆਪਣਾ ਸਪਸ਼ਟੀਕਰਨ ਦਿੰਦੇ ਵਿਖਾਈ ਦਿੱਤੇ ਰਾਜ ਜੀਤ ਸਿੰਘ। ਇਹ ਸਭ ਗੱਲਾਂ ਤੁਸੀਂ ਸੁਣੀਆਂ। ਫਿਲਹਾਲ ਹੁਣ ਸਿੱਧਾ ਰੁਖ ਕਰਦੇ ਹਾਂ ਰਿਤੇਸ਼ ਲੱਖੀ, ਸੀਨੀਅਰ ਐਡੀਟਰ news eighteen Punjab, ਖੁਦ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਰਿਤੇਸ਼ ਜੀ, ਇਹ ਪੂਰਾ ਮਾਮਲਾ ਜੇਕਰ ਸਮਝਣ ਦੀ ਕੋਸ਼ਿਸ਼ ਕਰੀਏ, ਰਾਜ ਜੀਤ ਸਿੰਘ ਦਾ ਜਿਹੜਾ ਮਾਮਲਾ ਹੈ ਬੀਤੇ ਦਿਨੀ ਕਾਫੀ ਸੁਰਖੀਆਂ 'ਚ ਹੈ, ਹੁਣ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਪਰ ਇਸ ਪੂਰੇ ਮਾਮਲੇ ਦੀਆਂ ਜੜ੍ਹਾਂ ਪੋਲਿਟਿਕਸ ਵਿੱਚ ਵੀ ਡੂੰਘੇ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ, ਮਹਿਸੂਸ ਕੀਤੀਆਂ ਜਾ ਸਕਦੀਆਂ ਨੇ, ਨਾਲ ਹੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ। ਕੀ ਮੰਨਿਆ ਜਾਵੇ, ਜਿਹੜੀਆਂ ਲੇਟੈਸਟ ਡਿਵੈਲਪਮੈਂਟਸ ਹੋਈਆਂ ਪੂਰੇ ਕੇਸ ਨੂੰ ਲੈ ਕੇ, ਕਿਸ ਚੀਜ਼ ਵੱਲ ਵੱਡੇ ਤੌਰ ਤੇ ਇਸ਼ਾਰਾ ਕਰ ਰਹੀਆਂ ਨੇ?
ਅਮਿਤ, ਰਾਜ ਜੀਤ ਸਿੰਘ ਉਹਨਾਂ ਦੇ ਖਿਲਾਫ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਜਾਂ ਸੰਪਤੀ ਇਕੱਠੇ ਕਰਨ ਦੇ ਆਰੋਪ ਨੇ, ਉਹ ਕਾਫੀ ਗੰਭੀਰ ਹੈਗੇ ਨੇ। ਮੋਗਾ ਦੇ ਵਿੱਚ SSP ਰਹਿੰਦਿਆਂ ਮੌਕੇ ਉਸ ਕਾਰਜਕਾਲ ਦੌਰਾਨ ਜੋ ਉਹਨਾਂ ਨੇ ਸੰਪਤੀ ਅਰਜਿਤ ਕੀਤੀ ਹੈ, ਉਹ ਵਿਵਾਦਾਂ ਦਾ ਕਾਰਨ ਹੈਗਾ। ਲੇਕਿਨ ਬੀਤੇ ਕੁਝ ਮਹੀਨਿਆਂ ਦੇ ਵਿੱਚ, ਲਗਭਗ ਆਪਾਂ ਜੇ ਪਿਛਲੇ ਤਿੰਨ ਮਹੀਨਿਆਂ ਦੀ ਗੱਲ ਕਰੀਏ ਤਾਂ ਇਸ ਦੌਰਾਨ ਕਈ ਘਟਨਾਵਾਂ ਹੋਈਆਂ ਨੇ ਪੰਜਾਬ ਪੁਲਿਸ ਦੇ ਆਲਾ ਪੱਧਰ ਦੇ ਅਧਿਕਾਰੀਆਂ ਦੇ ਵਿੱਚ, ਤੇ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਜਿਸ ਤਰੀਕੇ ਨਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਾ ਕੇ ਇੱਕ ਸਨਸਨੀਖੇਜ਼ ਖੁਲਾਸਾ ਕੀਤਾ ਸੀ, ਤੇ ਉਹਨਾਂ ਨੇ ਇਸ ਮਾਮਲੇ ਦੀ ਜਿਹੜੀ ਐਸਆਈਟੀ ਨੂੰ ਉਹ ਹੈੱਡ ਕਰ ਰਹੇ ਸਨ, ਉਹਨਾਂ ਨੇ ਇਸ ਮਾਮਲੇ ਵਿੱਚ ਆਪਣੀ ਰਿਪੋਰਟ ਦਾਖਲ ਕੀਤੀ ਸੀ।
ਇੱਕ ਹਲਫਨਾਮਾ ਵੀ ਦਿੱਤਾ ਸੀਗਾ, ਜਿਸ ਦੇ ਵਿੱਚ ਕਿ ਮੌਜੂਦਾ ਡੀਜੀਪੀ ਸੁਰੇਸ਼ ਅਰੋੜਾ ਦੇ ਉੱਤੇ ਇਲਜ਼ਾਮ ਲਗਾਇਆ, ਜਿਸ ਤੋਂ ਬਾਅਦ ਕਿ ਮਾਮਲਾ ਐਡਾ ਵੱਧ ਗਿਆ ਵੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਹਸਤକ୍ଷੇਪ ਕਰਨਾ ਪਿਆ। ਕਿਤੇ ਨਾ ਕਿਤੇ ਰਾਜਜੀਤ ਸਿੰਘ ਧੂਰਾ ਹੈਗੇ ਨੇ ਜਿਸ ਦੇ ਆਸ-ਪਾਸ ਉਸ ਵੱਡੀ ਜਿਹੜੀ ਟਰਫ ਵਾਰ ਹੈਗੀ ਹੈ ਆਈਪੀਐਸ ਅਧਿਕਾਰੀਆਂ ਦੀ ਪੰਜਾਬ ਦੇ ਵਿੱਚ, ਉਹ ਜਿਹੜੀ ਹੈਗੀ ਜਾਰੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਪ੍ਰੈਸ਼ਰ ਮਹਿਸੂਸ ਕੀਤਾ ਜਾ ਰਿਹਾ ਸੀਗਾ ਸਰਕਾਰ ਦੇ ਉੱਤੇ ਵੀ ਰਾਜਜੀਤ ਸਿੰਘ ਨੂੰ ਕਿਸ ਤਰੀਕੇ ਨਾਲ ਬਚਾਉਣ ਦੀ ਕੋਸ਼ਿਸ਼ਾਂ ਦੀ ਜਿਹੜੇ ਆਰੋਪ ਲੱਗਣੇ ਸ਼ੁਰੂ ਹੋ ਗਏ ਸਨ, ਜਿਸ ਦਾ ਸਦਕਾ ਕੱਲ ਪੰਜਾਬ ਸਰਕਾਰ ਵੱਲੋਂ ਲੁੱਕਆਊਟ ਨੋਟਿਸ ਜਾਰੀ ਹੋਇਆ। ਲੇਕਿਨ ਲੁੱਕਆਊਟ ਨੋਟਿਸ ਜਾਰੀ ਹੋਣ ਦੇ ਕੁਝ ਹੀ ਮਿੰਟ ਦੇ ਵਿੱਚ ਸਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਖੁੱਲ੍ਹ ਕੇ ਜੋ ਗੱਲਾਂ ਬਾਤਾਂ ਕਹੀਆਂ ਤੁਹਾਡੇ ਸਾਹਮਣੇ ਨੇ। ਇਸ ਵਾਸਤੇ ਹੁਣ ਸਮਝਣ ਵਾਲੀ ਗੱਲ ਇਹ ਹੈਗੀ ਹੈ ਵੀ ਕਿ ਰਾਜਜੀਤ ਸਿੰਘ ਨੂੰ ਫੌਰੀ ਕਾਰਵਾਈ ਕਰਦਿਆਂ ਹੋਇਆ ਗ੍ਰਿਫਤਾਰ ਕੀਤਾ ਜਾਏਗਾ, ਕਿਉਂਕਿ ਉਹਨਾਂ ਦਾ ਲੁੱਕਆਊਟ ਨੋਟਿਸ ਜਿਹੜਾ ਹੈ ਜਾਰੀ ਹੋਇਆ ਹੈਗਾ ਤੇ ਰਾਜਜੀਤ ਸਿੰਘ ਖੁਦ ਕਹਿ ਰਹੇ ਨੇ ਵੀ ਆਪਣਾ ਪਾਸਪੋਰਟ ਸਰੈਂਡਰ ਕਰਨ ਆਈਜੀ ਹੈੱਡਕੁਆਟਰ ਕੋਲ ਪਹੁੰਚਣਗੇ। ਤਾਂ ਜ਼ਾਹਿਰੀ ਤੌਰ ਤੇ ਵੇਖਣਾ ਹੋਏਗਾ ਅਗਲੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਕੀ ਹੋਏਗੀ, ਜਦੋਂ ਕਿ ਉਹਨਾਂ ਦਾ ਇੱਕ ਸੋ ਕਾਲਡ ਭਗੌੜਾ ਜਾਂ ਆਪਾਂ ਕਹਿ ਸਕਦੇ ਔਨ ਲੁੱਕਆਊਟ ਜਿਹੜਾ SSP ਹੈ ਉਹ ਖੁਦ ਇਸ ਵਕਤ ਪੰਜਾਬ ਦੇ ਵਿੱਚ ਮੌਜੂਦ ਹੈ ਤੇ ਮੀਡੀਆ ਦੇ ਵਿੱਚ ਉਹਨਾਂ ਦਾ ਪਹਿਲਾ ਬਿਆਨ ਹੈ ਜਿਹੜਾ ਖੁੱਲ ਕੇ ਸਾਹਮਣੇ ਆਇਆ ਹੈ।
ਬਿਲਕੁਲ, ਤੇ ਨਾਲ ਹੀ ਰਿਤੇਸ਼ ਜੀ, ਜਿਸ ਹਿਸਾਬ ਨਾਲ ਹੁਣ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ, ਸਮਝਿਆ ਜਾ ਸਕਦਾ ਵਾ ਪੰਜਾਬ ਪੁਲਿਸ ਦੇ ਉੱਪਰ ਬੀਤੇ ਦਿਨੀ ਜਿਹੜੇ ਇਲਜ਼ਾਮ ਲੱਗੇ ਡਰੱਗਸ ਤਸਕਰਾਂ ਦੀ ਮਦਦ ਕਰਨ ਦੇ ਜਾਂ ਫਿਰ ਖੁਦ ਡਰੱਗਸ ਦੀ ਦਲਦਲ ਚ ਧਕੇਲਣ ਦੇ ਕੁਝ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਪਰ ਇਲਜ਼ਾਮ ਲੱਗੇ ਇਹਨਾਂ ਸਾਰੇ ਇਸ ਸਾਰੇ ਮਾਹੌਲ ਵਿਚਾਲੇ ਸਮਝਿਆ ਜਾ ਸਕਦਾ ਕਿ ਪੰਜਾਬ ਸਰਕਾਰ ਵੀ ਹੁਣ ਅੰਡਰ ਪ੍ਰੈਸ਼ਰ ਹੈ ਕਿ ਅਜਿਹੀ ਜਿਹੜੀ ਇੱਕ ਰਿਫਲੈਕਸ਼ਨ ਵਿਖਾਈ ਦੇ ਰਹੀ ਹੈ ਕਿ ਰਾਜਜੀਤ ਸਿੰਘ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕਰਨਾ ਪੈ ਗਿਆ, ਜਾਂ ਸਮਝਿਆ ਜਾ ਸਕਦਾ ਹੈ ਜਿਸ ਹਿਸਾਬ ਨਾਲ ਰਾਜਜੀਤ ਸਿੰਘ ਤੁਹਾਡੇ ਨਾਲ ਫੋਨ ਤੇ ਗੱਲਬਾਤ ਕਰਦੇ ਵਿਖਾਈ ਦਿੱਤਾ, ਉਹਨਾਂ ਨੇ ਕਿਹਾ ਕਿ ਇੱਕ ਪ੍ਰੋਪਾਗੈਂਡਾ ਉਹਨਾਂ ਦੇ ਖਿਲਾਫ ਛੇੜਿਆ ਗਿਆ ਹੈ। ਕੁਝ ਸਾਫ਼ ਤੌਰ ਤੇ ਜਿਹੜੀ ਗੱਲਬਾਤ ਹੈ ਉਸ ਚੋਂ ਕੀ ਵੱਡੇ ਤੌਰ ਤੇ ਸਮਝਿਆ ਜਾ ਸਕਦਾ ਕਿ ਕੁਝ ਨਿਕਲ ਕੇ ਸਾਹਮਣੇ ਆਂਦਾ?
ਮਾਮਲਾ ਹੈ, ਇਸ ਨੂੰ ਆਪਾਂ ਨਸ਼ੇ ਦੀ ਤਸਕਰੀ ਦੇ ਨਾਲ ਉਸ ਤਰੀਕੇ ਨਾਲ ਸਿੱਧੇ ਤਰੀਕੇ ਨਾਲ ਜੇ ਫਿਲਹਾਲ ਨਾ ਜੋੜ ਕੇ ਵੇਖੀਏ, ਹਾਲਾਂਕਿ ਪੂਰੇ ਮਾਮਲੇ ਦੀ ਗੰਭੀਰਤਾ ਜਿਹੜੀ ਹੈਗੀ ਉਹ ਕਾਫੀ ਹੈਗੀ ਹੈ, ਕਿਉਂਕਿ ਪਿਛੋਕੜ ਇਹਦਾ ਹੈਗਾ ਪੂਰੇ ਮਾਮਲੇ ਦਾ, ਕਿਉਂਕਿ ਉਹਨਾਂ ਦੀ ਸੰਪਤੀਆਂ ਦੇ ਜਿਹੜੇ ਸਵਾਲ ਖੜੇ ਕੀਤੇ ਗਏ ਨੇ।
ਬਿਲਕੁਲ।
ਲੇਕਿਨ ਮੁੱਦਾ ਇਹ ਹੈਗਾ ਵੀ ਕੁਝ ਮੀਡੀਆ ਦੇ ਜਿਹੜੇ ਮਾਧਿਅਮ ਹੈਗੇ ਨੇ ਉਹਨਾਂ ਵੱਲੋਂ ਇੱਕ ਲਗਾਤਾਰ ਮਿੱਥ ਕੇ ਇੱਕ ਜਿਹੜੀ ਮੁਹਿੰਮ ਪਿਛਲੇ ਕੁਝ ਦਿਨਾਂ ਤੋਂ ਚਲਾਈ ਗਈ ਹੈ, ਜਿਸ ਤੋਂ ਬਾਅਦ ਕਿ ਸਰਕਾਰ ਦੇ ਉੱਤੇ ਲਗਾਤਾਰ ਪ੍ਰੈਸ਼ਰ ਆਇਆ ਹੈਗਾ। ਹੁਣ ਸਮਝਣ ਵਾਲੀ ਗੱਲ ਇਹ ਹੈ ਕਿ ਕਾਨੂੰਨ ਆਪਣਾ ਰਸਤਾ ਅਖਤਿਆਰ ਕਰ ਰਿਹਾ ਹੈ ਤੇ law is taking its own course, ਲੇਕਿਨ ਜਿਸ ਤਰੀਕੇ ਨਾਲ ਮੀਡੀਆ ਦੇ ਵਿੱਚ ਖਬਰਾਂ ਲੱਗੀਆਂ ਨੇ ਤੇ ਬਾਰ-ਬਾਰ ਇਹ ਪ੍ਰੈਸ਼ਰ ਸਰਕਾਰ ਤੇ ਆਇਆ ਵੀ ਸਰਕਾਰ ਹੀ ਸ਼ਾਇਦ ਰਾਜਜੀਤ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਫਿਰ ਇੱਕ ਵੱਡਾ ਜਿਹੜਾ ਮਜ਼ਬੂਤ ਪੰਜਾਬ ਪੁਲਿਸ ਦਾ ਧੜਾ ਹੈਗਾ ਉਹ ਕਿਤੇ ਨਾ ਕਿਤੇ ਰਾਜਜੀਤ ਸਿੰਘ ਨੂੰ ਸ਼ੀਲਡ ਕਰ ਰਿਹਾ ਹੈਗਾ। ਇਹ ਜਿਹੜੇ ਗੱਲਾਂ ਬਾਤਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਪ੍ਰੈਸ਼ਰ ਵਧਿਆ ਹੈਗਾ। ਜ਼ਾਹਿਰੀ ਤੌਰ ਤੇ ਫਿਰ ਇਸ ਪ੍ਰੈਸ਼ਰ ਦੇ ਤਹਿਤ ਹੀ ਲੁੱਕਆਊਟ ਨੋਟਿਸ ਜਾਰੀ ਹੋਇਆ ਹੈਗਾ। ਲੇਕਿਨ ਇਹ ਸਮਝਣ ਦੀ ਗੱਲ ਹੈਗੀ ਵੀ ਇੱਕ SSP ਜੋ ਕਿ ਪੰਜਾਬ ਦੇ ਵਿੱਚ ਮੌਜੂਦ ਹੈ, ਜੋ ਕਿ ਖੁਦ ਕਹਿ ਰਿਹਾ ਹੈਗਾ ਵੀ ਆਪਣਾ ਪਾਸਪੋਰਟ ਜਾ ਕੇ ਆਈਜੀ ਹੈੱਡਕੁਆਟਰ ਨੂੰ ਦੇ ਰਿਹਾ ਹੈਗਾ, ਜੋ ਕਿਤੇ ਭੱਜ ਨਹੀਂ ਰਿਹਾ, ਇੰਨਾ ਕਿਉਂ ਕਮਿਊਨੀਕੇਸ਼ਨ ਗੈਪ ਵਧਿਆ ਹੈਗਾ? ਕਿਉਂਕਿ ਜ਼ਾਹਿਰੀ ਤੌਰ ਤੇ ਰਾਜਜੀਤ ਸਿੰਘ ਵੀ ਜਿਹੜੇ ਹੈਗੇ ਨੇ ਪੰਜਾਬ ਪੁਲਿਸ ਦੇ ਕਈ ਜਿਹੜੇ ਮੌਜੂਦਾ ਅਫਸਰ ਹੈਗੇ ਨੇ ਉਹਨਾਂ ਦੇ ਨਾਲ ਬਹੁਤ ਨੇੜਤਾ ਤੋਂ ਨਾਲ ਕਨੈਕਟਡ ਹੋਣਗੇ। ਇਹਨਾਂ ਹਾਲਾਤਾਂ ਦੇ ਵਿੱਚ ਇਸ ਜਿਹੜੇ ਲੁੱਕਆਊਟ ਨੋਟਿਸ ਜਾਰੀ ਕਰਨ ਦੀ ਲੋੜ ਕਿਉਂ ਸੀ? ਇਹ ਇੱਕ ਮਹਿਜ਼ ਔਪਚਾਰਿਕਤਾ ਭਰ ਸੀਗੀ। ਇਹ ਸਾਰੀਆਂ ਗੱਲਾਂ ਬਾਤਾਂ ਥੋੜ੍ਹੀ ਜਿਹੀ ਹੈਰਾਨ ਕਰਨ ਦੇਣ ਵਾਲੀਆਂ ਹੈਗੀਆਂ ਨੇ। ਡਰੱਗਸ ਦਾ ਮਾਮਲਾ ਥੋੜ੍ਹਾ ਡਿਫਰੈਂਟ ਹੈ, ਲੇਕਿਨ ਜ਼ਾਹਿਰੀ ਤੌਰ ਤੇ ਰਾਜਜੀਤ ਸਿੰਘ ਇੱਕ ਧੁਰਾ ਹੈਗੇ ਨੇ ਪੰਜਾਬ ਸਰਕਾਰ ਦੇ ਉਤਲੇ ਜਿਹੜੇ ਆਈਪੀਐਸ ਅਧਿਕਾਰੀਆਂ ਦੀ ਆਪਸੀ ਖਿੱਚੋਤਾਣ ਜਿਹੜੀ ਪਿਛਲੇ ਤਿੰਨ ਮਹੀਨਿਆਂ ਤੋਂ ਸ਼ੁਰੂ ਹੋਈ ਹੈ ਉਸ ਦਾ।
ਬਹੁਤ ਬਹੁਤ ਧੰਨਵਾਦ ਰਿਤੇਸ਼ ਜੀ ਇਸ ਸਾਰੀ ਖਬਰ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਵਾਕਈ ਜੀ ਰਾਜਜੀਤ ਸਿੰਘ ਧੁਰਾ ਨੇ ਕਈ ਜਿਹੜੀਆਂ ਗੱਲਾਂ ਬੀਤੇ ਮਹੀਨਿਆਂ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ, ਖਾਸ ਤੌਰ ਤੇ ਜਦ ਦਾ ਰਾਜਜੀਤ ਸਿੰਘ ਨੇ ਚਟੋਪਾਧਿਆਇ ਦਾ ਨਾਮ ਲਿੱਤਾ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਖਿਲਾਫ ਇੱਕ ਸਾਜ਼ਿਸ਼ ਵੀ ਰਚੀ ਜਾ ਰਹੀ। ਕਈ ਅਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਸਮਝਣ ਦੀ ਜ਼ਰੂਰਤ। ਹਾਲਾਂਕਿ ਮਾਮਲਾ ਸਬ ਜੁਡਿਸ ਹੈ, ਮਾਮਲਾ ਕੋਰਟ ਦੇ ਅਧੀਨ ਹੈ, ਪਰ ਵਿਜੀਲੈਂਸ ਵੱਲੋਂ ਲੁੱਕਆਊਟ ਨੋਟਿਸ ਜਾਰੀ ਕਰਨਾ ਰਾਜਜੀਤ ਸਿੰਘ ਦੇ ਖਿਲਾਫ ਸਮਝਿਆ ਜਾ ਸਕਦਾ ਹੈ ਕਿ ਕਿਸ ਹਿਸਾਬ ਦੇ ਨਾਲ ਇਹ ਮੈਟਰ ਹੁਣ ਜਿਹੜਾ ਵਾ ਇੱਕ ਵੱਖਰੀ ਡਾਇਰੈਕਸ਼ਨ ਵੱਲ ਵਧਦਾ ਜਾ ਰਿਹਾ ਹੈ। ਰਾਜਜੀਤ ਸਿੰਘ ਨੇ ਸਪਸ਼ਟ ਕਰ ਦਿੱਤਾ ਹਾਲ ਫਿਲਹਾਲ ਦੀ ਘੜੀ ਕਿ ਉਹ ਪੂਰਾ ਮਾਨ ਸਨਮਾਨ ਕਰਦੇ ਨੇ ਆਦੇਸ਼ਾਂ ਦਾ। ਸੋਮਵਾਰ ਨੂੰ ਉਹ ਸਰੈਂਡਰ ਕਰਨਗੇ ਆਪਣਾ ਪਾਸਪੋਰਟ ਤੇ ਉਸ ਤੋਂ ਬਾਅਦ ਪੱਚੀ ਜੁਲਾਈ ਨੂੰ ਮਾਮਲੇ ਦੀ ਸੁਣਵਾਈ ਹੈ। ਜੋ ਕੁਝ ਵੀ ਫੈਸਲਾ ਆਏਗਾ ਉਹ ਫੈਸਲਾ ਉਹਨਾਂ ਦੇ ਸਿਰ ਮੱਥੇ ਤੇ ਹੋਵੇਗਾ, ਰਾਜਜੀਤ ਸਿੰਘ ਨੇ ਸਪਸ਼ਟ ਕਰ ਦਿੱਤਾ। ਉਧਰ ਵਿਵਾਦਾਂ 'ਚ ਘਿਰੇ ਮੋਗਾ ਦੇ ਐਸਐਸਪੀ ਕਮਲਜੀਤ ਸਿੰਘ ਢਿੱਲੋਂ ਦਾ ਵੀ ਤਬਾਦਲਾ ਕਰ ਦਿੱਤਾ ਗਿਆ ਹੈ। ਜੀ ਹਾਂ, ਢਿੱਲੋਂ ਦੀ ਥਾਂ ਗੁਰਪ੍ਰੀਤ ਸਿੰਘ ਤੂਰ ਮੋਗਾ ਦੇ ਨਵੇਂ ਐਸਐਸਪੀ ਹੋਣਗੇ। ਕਮਲਜੀਤ ਸਿੰਘ ਢਿੱਲੋਂ ਨੂੰ ਨਸ਼ੇ ਦੇ ਇਲਜ਼ਾਮਾਂ 'ਚ ਘਿਰੇ ਰਾਜਜੀਤ ਸਿੰਘ ਦੀ ਥਾਂ ਐਸਐਸਪੀ ਲਾਇਆ ਗਿਆ ਸੀ, ਪਰ ਢਿੱਲੋਂ ਦੀ ਨਿਯੁਕਤੀ ਵੀ ਵਿਵਾਦਾਂ 'ਚ ਘਿਰ ਗਈ। ਵਿਰੋਧੀ ਧਿਰ ਦੇ ਆਗੂ ਸੁਖਪਾਲ ਖਹਿਰਾ ਨੇ ਢਿੱਲੋਂ ਤੇ ਨਸ਼ੇ ਦੇ ਮਾਮਲੇ 'ਚ ਰਿਸ਼ਵਤ ਲੈਣ ਦੇ ਇਲਜ਼ਾਮ ਲਾਏ ਸਨ। ਵੇਲਾ ਹੋ ਗਿਆ ਫਿਲਹਾਲ ਇੱਥੇ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕੁਝ ਹੋਰ ਖਬਰਾਂ, ਤੁਸੀਂ ਵੇਖਦੇ ਰਹੋ news eighteen Punjab. ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਮੁੜ ਤੋਂ ਖਬਰਾਂ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਪੰਜਾਬ ਪੁਲਿਸ 'ਚ ਵੱਡੇ ਪੱਧਰ ਤੇ ਫੇਰਬਦਲ ਕੀਤਾ ਗਿਆ। ਜੀ ਹਾਂ, ਪੁਲਿਸ ਦੇ ਇੱਕ ਸੌ ਤੀਹ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ ਗਿਆ, ਜਿਨ੍ਹਾਂ 'ਚ ਏਸੀਪੀ ਅਤੇ ਡੀਐਸਪੀ ਰੈਂਕ ਦੇ ਅਫਸਰ ਸ਼ਾਮਲ ਹਨ। ਮੋਹਾਲੀ ਦੇ ਡੀਐਸਪੀ ਵਿਜੇ ਆਲਮ ਦਾ ਵੀ ਤਬਾਦਲਾ ਕਰਕੇ ਉਹਨਾਂ ਦੀ ਥਾਂ ਅਮਰੋਜ਼ ਸਿੰਘ ਮੋਹਾਲੀ ਦੇ ਨਵੇਂ ਡੀਐਸਪੀ ਨਿਯੁਕਤ ਕਰ ਦਿੱਤੇ ਗਏ ਨੇ। ਤਾਂ ਪੰਜਾਬ ਪੁਲਿਸ 'ਚ ਵੱਡੇ ਪੱਧਰ ਤੇ ਫੇਰਬਦਲ ਹੋਏ ਨੇ, ਜਿਹਦੀ ਲਿਸਟ ਇਸ ਵੇਲੇ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ। ਇੱਕ ਸੌ ਤੀਹ ਦੇ ਕਰੀਬ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਵੱਡਾ ਰੀਸ਼ਫਲ ਇਸ ਨੂੰ ਸਮਝਿਆ ਜਾ ਸਕਦਾ ਹੈ। ਏਸੀਪੀ ਅਤੇ ਡੀਐਸਪੀ ਪੱਧਰ ਦੇ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ ਗਿਆ, ਨਾਲ ਹੀ ਮੋਹਾਲੀ ਦੇ ਡੀਐਸਪੀ ਵਿਜੇ ਆਲਮ ਦਾ ਵੀ ਤਬਾਦਲਾ ਕਰ ਦਿੱਤਾ ਗਿਆ। ਉਧਰ ਨਸ਼ੇ ਦੇ ਮੁੱਦੇ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਬਾਦਲ ਤੇ ਪਲਟਵਾਰ ਕੀਤਾ। ਸੁਖਬੀਰ ਬਾਦਲ ਨੇ ਨਸ਼ਿਆਂ ਵਿਰੁੱਧ ਸਾਂਝੀ ਲੜਾਈ ਲੜਨ ਦੀ ਪੇਸ਼ਕਸ਼ ਕੀਤੀ ਸੀ, ਜਿਸ ਤੇ ਮੁੱਖ ਮੰਤਰੀ ਨੇ ਕਿਹਾ ਕਿ ਸੁਖਬੀਰ ਅਜਿਹੇ ਬਿਆਨ ਦੇ ਕੇ ਸਿਰਫ ਸਿਆਸਤ ਕਰ ਰਹੇ ਨੇ, ਜਦਕਿ ਸੱਚਾਈ ਇਹ ਹੈ ਕਿ ਸੁਖਬੀਰ ਦੇ ਦਸ ਸਾਲ ਦੇ ਰਾਜ 'ਚ ਨਸ਼ਾ ਵਧਿਆ। ਮੁੱਖ ਮੰਤਰੀ ਨੇ ਕਿਹਾ ਕਿ ਸੁਖਬੀਰ ਬਾਦਲ ਆਪਣੀ ਭੂਮਿਕਾ ਲੁਕਾਉਣ ਦੇ ਲਈ ਹੀ ਅਜਿਹੇ ਬਿਆਨ ਦੇ ਰਹੇ ਨੇ ਤੇ ਨਸ਼ੇ ਦੇ ਮੁੱਦੇ ਤੇ ਸਾਨੂੰ ਸੁਖਬੀਰ ਦੀ ਸਲਾਹ ਦੀ ਕੋਈ ਲੋੜ ਨਹੀਂ ਹੈ।
ਉਧਰ ਬੁਢਲਾਡਾ 'ਚ ਕਾਂਗਰਸ ਆਗੂ ਆਪਸ 'ਚ ਭਿੜ ਗਏ, ਇੱਥੋਂ ਤੱਕ ਕਿ ਪੱਗਾਂ ਤੱਕ ਲੱਥ ਗਈਆਂ। ਬੁਢਲਾਡਾ 'ਚ ਹਲਕਾ ਇੰਚਾਰਜ ਰਣਜੀਤ ਕੌਰ ਭੱਟੀ ਦੀ ਐਮਸੀ ਸੈੱਲ ਦੇ ਆਗੂ ਫਤਿਹ ਸਿੰਘ ਮਾਨ ਦੇ ਨਾਲ ਪਹਿਲਾਂ ਨੋਕ-ਝੋਕ ਹੋਈ, ਫਿਰ ਮਾਮਲਾ ਖਿੱਚ ਧੂਹ ਤੱਕ ਪਹੁੰਚ ਗਿਆ। ਗੁੱਸੇ 'ਚ ਆਈ ਰਣਜੀਤ ਕੌਰ ਨੇ ਫਤਿਹ ਸਿੰਘ ਦੀ ਪੱਗ ਤੱਕ ਲਾਹ ਦਿੱਤੀ। ਹਾਲਾਂਕਿ ਕਾਂਗਰਸੀ ਆਗੂ ਇਸ ਵਿਵਾਦ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਰਣਜੀਤ ਕੌਰ ਭੱਟੀ ਨੇ ਕਿਸੇ ਦੀ ਨਾ ਸੁਣੀ ਤੇ ਤਸਵੀਰਾਂ ਵੀ ਕੈਮਰੇ 'ਚ ਕੈਦ ਹੋ ਗਈਆਂ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਐਸਸੀ ਸੈੱਲ ਦੇ ਆਗੂ ਦੀ ਪੱਗ ਲੱਥੀ ਹੈ। ਰਣਜੀਤ ਕੌਰ ਭੱਟੀ ਨੇ ਬੁਢਲਾਡਾ ਤੋਂ ਚੋਣ ਲੜੀ ਸੀ ਤੇ ਉਹਨਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਪੱਗ ਨੂੰ ਹੱਥ ਲਾਇਆ ਤੇ ਪੱਗ ਲਾਹ ਦਿੱਤੀ। ਤਸਵੀਰਾਂ ਕੈਮਰੇ 'ਚ ਵੀ ਕੈਦ ਹੋ ਗਈਆਂ। ਕਿੱਦਾਂ ਕਾਂਗਰਸੀ ਆਪਸ 'ਚ ਭਿੜਦੇ ਵਿਖਾਈ ਦਿੱਤੇ, ਕਿੱਦਾਂ ਆਪਸੀ ਫੁੱਟ ਜੱਗ ਜ਼ਾਹਰ ਹੁੰਦੀ ਵਿਖਾਈ ਦਿੱਤੀ ਬੁਢਲਾਡਾ 'ਚ, ਇਸ ਦੀਆਂ ਤਸਵੀਰਾਂ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ। ਉਧਰ ਕਸ਼ਮੀਰ 'ਚ ਇੱਕ ਸਿੱਖ ਕੁੜੀ ਨੂੰ ਇਸਲਾਮ ਧਰਮ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਿੱਖ ਕੁੜੀ ਕਸ਼ਮੀਰ ਦੀ Islamic University of Science and Technology 'ਚ ਦਾਖਲਾ ਲਿਆ ਹੋਇਆ ਸੀ ਇਸ ਕੁੜੀ ਵੱਲੋਂ, ਪਰ ਉੱਥੇ ਕੁਝ ਲੜਕੀਆਂ ਨੇ ਉਸ ਨੂੰ ਧਰਮ ਪਰਿਵਰਤਨ ਕਰਨ ਦੇ ਲਈ ਕਿਹਾ। ਕੁੜੀ ਨੇ ਜਦ ਇਨਕਾਰ ਕਰ ਦਿੱਤਾ ਤਾਂ ਉਹਨਾਂ ਲੜਕੀਆਂ ਨੇ ਉਸ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਕੁੜੀ ਨੇ ਇਸ ਸੰਬੰਧੀ ਪੁਲਿਸ ਸਟੇਸ਼ਨ 'ਚ ਸ਼ਿਕਾਇਤ ਵੀ ਦਰਜ ਕਰਵਾਈ, ਪਰ ਅੱਜ ਤੱਕ ਪੁਲਿਸ ਨੇ ਕੋਈ ਗ੍ਰਿਫਤਾਰੀ ਨਹੀਂ ਕੀਤੀ। ਉਧਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਇਸ ਮਾਮਲੇ ਦਾ ਨੋਟਿਸ ਲਿਆ ਤੇ ਕਸ਼ਮੀਰ ਦੇ ਡੀਜੀਪੀ ਦੇ ਨਾਲ ਗੱਲਬਾਤ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
एक्चुअली वहाँ पे मुस्लिम लड़की एक थी जिसने हमें काफ़ी टॉर्चर किया, अपने रिलीजन को कन्वर्ट करने के लिए बोला और नमाज पढ़ने के लिए बोला, मीन्स अपनी तरफ अट्रैक्ट करने के लिए बोला। तो उसी के बाद लड़की ऐसी कन्वर्ट करने के लिए हमें कभी नमाज पढ़ने के लिए बोल रही थी, रोज़े रखने के लिए बोल रही थी। तो उसके बाद फिर ये कुछ एक दो दिन के बाद लड़के ने बोला, एक्चुअली उनके रोज़े थे, तो लड़के मेरे पास आया, उसने बोला कि मुझे प्रॉब्लम है, भी मेरी क्लास में पढ़ता है, सेम ब्रांच है, सेम सेमेस्टर है।
जी। जी। जी।
तो उसने हमें रिलीजन कन्वर्ट करने के लिए मीन्स थोड़ा ये बोला कि हमें आपके रिलीजन से प्रॉब्लम होती है।
अच्छा।
तो उसने ये दो बार बोला। उसके बाद कुछ टाइम के बाद वो मेरे पास आया और उसने बोला आपको एक बात समझ नहीं आती, मैं जान ले लूँगा।
हम्म।
तो कुछ ही दस पंद्रह मिनट के बाद हमारी लंच ब्रेक थी एक से दो तक, तो उसी बीच में वो गलत दबाने आया।
अच्छा।
एंड इनफैक्ट उसने धमकी भी दी, वो इनडायरेक्टली धमकी थी कि अगर आपको बात समझ नहीं आती है।
ਇਸ ਦੇ ਨਾਲ ਇਸ ਬੁਲੇਟਿਨ 'ਚ ਹਾਲ ਫਿਲਹਾਲ ਲਈ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਛੇਤੀ ਮੁੜ ਹੋਵਾਂਗੇ ਹਾਜ਼ਰ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।